ਦੋ gol gappe ਘੱਟ ਮਿਲਣ ਤੇ ਔਰਤ ਨੇ ਸੜਕ ਤੇ ਸ਼ਰੇਆਮ ਕਰਤਾ ਕਾਂਡ, ਲੋਕ ਦੇਖ ਕੇ ਬਣਾਉਣ ਲੱਗੇ ਵੀਡੀਓ। ਅਕਸਰ ਹੀ ਬਹੁਤ ਸਾਰੇ ਲੋਕ ਫਾਸਟ ਫੂਡ ਖਾਣ ਦੇ ਬਹੁਤ ਹੀ ਸ਼ੌਕੀਨ ਹੁੰਦੇ ਨੇ, ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਦਰਅਸਲ ਵੀਡੀਓ ਵਿੱਚ ਜੋ ਔਰਤ ਤੁਸੀਂ ਦੇਖ ਰਹੇ ਹੋ, ਉਹ ਇੱਕ ਰੇਹੜੀ ਤੇ gol gappe ਖਾਣ ਲਈ ਰੁਕੀ ਅਤੇ ਰੇਹੜੀ ਵਾਲੇ ਨੂੰ ਵੀਹ ਰੁਪਏ ਦੇ gol gappe ਖਵਾਉਣ ਲਈ ਕਿਹਾ, ਪਰ ਰੇਹੜੀ ਵਾਲੇ ਨੇ ਔਰਤ ਨੂੰ ਸਿਰਫ ਚਾਰ ਹੀ gol gappe ਦਿੱਤੇ, ਜਿਸ ਤੋਂ ਬਾਅਦ ਇਸ ਔਰਤ ਨੇ ਸੜਕ ਦੇ ਉੱਪਰ ਹੀ ਧਰਨਾ ਲਗਾ ਦਿੱਤਾ। ਦਰਅਸਲ ਔਰਤ ਦਾ ਕਹਿਣਾ ਸੀ ਕਿ ਇਹ ਰੇਹੜੀ ਵਾਲਾ ਹੋਰ ਲੋਕਾਂ ਨੂੰ ਵੀਹ ਦੇ ਛੇ gol gappe ਦੇ ਰਿਹਾ ਸੀ ਤੇ ਮੈਨੂੰ ਚਾਰ ਹੀ ਦਿੱਤੇ, ਮੈਨੂੰ ਇਸਨੇ ਛੇ ਕਿਉਂ ਨਹੀਂ ਦਿੱਤੇ?
बार बार खाती, बार बार पूरियां सामने मेरा को कभी दादागिरी करता।
ਜਿਸ ਕਰਕੇ ਗੁੱਸੇ ਵਿੱਚ ਆ ਕੇ ਔਰਤ ਨੇ ਸੜਕ ਤੇ ਹੀ ਧਰਨਾ ਲਗਾ ਦਿੱਤਾ। ਰੇਹੜੀ ਵਾਲੇ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਔਰਤ ਨਹੀਂ ਮੰਨੀ, ਜਿਸ ਕਰਕੇ ਮੌਕੇ ਤੇ ਪੁਲਿਸ ਬੁਲਾਉਣੀ ਪਈ। ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ gol gappe ਵਰਗੀ ਗੋਲ ਗੱਪਿਆਂ ਪਿੱਛੇ ਹੀ ਰੁੱਸ ਗਈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।